ਮੈਂ ਪੰਜਾਬ ਦਾ ਪ੍ਰਧਾਨ ਭਾਰਤੀ ਵਾਲਮੀਕੀ ਸਮਾਜ ਮੋਰਚਾ ਤੋਂ ਆ ਤੇ ਪਿਛਲੇ ਦਿਨੋਂ ਤੁਹਾਨੂੰ ਸਾਰਿਆਂ ਨੂੰ ਪਤਾ ਬਾ ਖਾਸ ਕਰਕੇ ਪ੍ਰੈਸ ਵਾਲਿਆਂ ਨੂੰ ਕਿ ਜਿਹੜਾ ਮੋਹਨ ਭਾਗਵਤ ਆਰਐਸਐਸ ਦਾ ਮੁਖੀ ਆ ਤੇ ਨਰਿੰਦਰ ਮੋਦੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਦੇਸ਼ ਦਾ ਪ੍ਰਧਾਨ ਮੰਤਰੀ ਆ ਇਹ ਸਮੇਂ-ਸਮੇਂ ਤੇ ਜਿਹੜੀ ਕੋਸ਼ਿਸ਼ ਹਰਕਤਾਂ ਕਰਦੇ ਆ ਤੇ ਤਰ੍ਹਾਂ-ਤਰ੍ਹਾਂ ਦੇ ਜਿਹੜੇ ਕਾਲੇ ਕਾਨੂੰਨ ਆ ਉਹਨਾਂ ਦਾ ਇੰਤਜ਼ਾਮ ਕਰਕੇ ਲੈ ਕੇ ਆਉਂਦੇ ਆ ਪਿੱਛੇ ਜਿਹੜੇ ਇਹਨਾਂ ਨੇ ਇੱਕ ਕਿਸੇ ਆਪਣੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਇਹ ਗੱਲ ਫੈਲਾਈ ਆ ਕਿ ਭਾਰਤ ਦੇ ਜਿਹੜਾ ਸੰਵਿਧਾਨ ਆ ਉਹ ਪਰਮਪੁੱਜ ਨੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਨਹੀਂ ਲਿਖਿਆ ਨਾ ਬਣਾਇਆ ਵਾ ਇਹ ਬੀ ਐਨ ਰਾਓ ਜਿਹੜਾ ਵਾ ਬੈਨੇਗਲ ਨਰਸਿੰਘ ਰਾਓ ਜਿਹੜਾ ਵਾ ਉਹਨੇ ਬਣਾਇਆ ਵਾ ਜਿਸ ਦਾ ਅਸੀਂ ਕਨੇ ਸ਼ਬਦਾਂ ਨਾਲ ਵਿਰੋਧ ਕਰਦੇ ਆ ਜਿਹੜਾ ਬੀ ਐਨ ਰਾਓ ਸੀਗਾ ਇਹਨੇ ਸਿਰਫ ਇਹ ਸਲਾਹਕਾਰ ਸੀਗਾ ਇਹਨੇ ਕੱਚਾ ਮਸੂਦਾ ਜਿਹੜਾ ਤਿਆਰ ਕੀਤਾ ਸੀਗਾ ਲੇਕਿਨ ਪਰਪਰ ਜੋ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਜਿਹੜਾ ਵਾ ਪੂਰਾ ਸੰਵਿਧਾਨ ਲਿਖਿਆ ਸੀਗਾ ਕਿਉਂਕਿ 399 ਜਿਹੜੇ ਪਹਿਲਾਂ ਮੈਂਬਰ ਸੀਗੇ ਹੋਲੀ-ਹੋਲੀ ਛਾੜ-ਛਾੜ ਕਰਨ ਤੋਂ ਬਾਅਦ ਸੱਤ ਮੈਂਬਰ ਜਿਹੜੇ ਰਹਿ ਗਏ ਸੀ ਮੇਨ ਉਹਨਾਂ ਦੇ ਵਿੱਚੋਂ ਇਹ ਦੋ ਜਿਹੜੇ ਸੀਗੇ ਫੋਰਮ ਚਲੇ ਗਏ ਇੱਕ ਜਿਹੜਾ ਛੱਡ ਗਿਆ ਸੀ ਇਹਨਾਂ ਨੂੰ ਇੱਕ ਇੱਕ ਜਿਹੜਾ ਦਿੱਲੀੋਂ ਬਾਹਰ ਚਲੇ ਗਿਆ ਸੀਗਾ ਔਰ ਉਸ ਤੋਂ ਬਾਅਦ ਇਹ ਕਿਹੜਾ ਆਪਣੀ ਕੰਮ ਕਰਦੇ ਨੂੰ ਜ਼ਿੰਮੇ ਦੇ ਵਿੱਚ ਚਲੇ ਗਿਆ ਸੀਗਾ ਇਹ ਮੰਜੂਮਦਾਰ ਜਿਹੜਾ ਵਾ ਉਸ ਦੇ ਬਿਆਲਾ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਸੀਗੇ ਲੇਕਿਨ ਪਰਪਰ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਸੰ ਜਿਨ ਪੂਰੀ ਦੁਨੀਆ ਪੂਰੇ ਵਰਲਡ ਦੇ ਵਿੱਚ ਦੇਸ਼ ਵਿਦੇਸ਼ਾਂ ਦੇ ਵਿੱਚ ਉਹਨੂੰ ਮੰਨਿਆ ਜਾਂਦਾ ਵਾ ਅੱਜ ਇਹ ਛੋਸੀ ਸਮਝੀ ਰਣਨੀ ਦੇ ਤਹਿਤ ਜਿਹੜਾ ਵਾ ਮੋਹਨ ਭਗਵਤ ਆਰਐਸਐਸ ਦਾ ਮੁਖੀ ਤੇ ਪਰ ਡਾਕਟਰ ਬੀਆਰ ਅਮੇਦਕਰ ਸਾਡੇ ਸਭੂਰਾ ਕਹਿਣ ਵਾਲੇ ਨਰਿੰਦਰ ਬੌਦੀ ਬਾਰੇ ਕਿ ਸੰਵਿਧਾਨ ਜਿਹੜਾ ਵਾ ਬੀਐਨ ਰਾवणे ਲਿਖਿਆ ਵਾ ਅਸੀਂ ਇਸ ਦੀ ਭਾਰਤੀ ਵਾਲਮੀਕੀ ਧਰਮ ਸਮਾਜ ਮੋਰਚਾ ਦੇ ਮਾਧਿਅਮ ਨਾਲ ਨਿਖੇਧੀ ਕਰਦੇ ਆ ਤੇ ਨਿੰਦਿਆ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਇਸ ਜਿਹਦਾ ਅੰਦੋਲਨ ਵੀ ਕਰਾਂਗੇ ਤੁਸੀਂ ਵੀ YouTube ਤੇ ਦੇਖਿਆ ਹੋਣਾ ਵਾ ਕਿ ਵੱਡੇ ਪੱਧਰ ਤੇ ਜਿਹੜੀ ਇਹ ਮੂਮੰਮ ਜਿਹੜੀ ਆ ਉਹ ਪਰਮ ਪੂਜਯ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਪੈਰਾਂ ਕੋਲੋਂ ਚਲਾਈ ਜਾ ਰਹੀ ਆ ਔਰ ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਸਾਡੇ ਰਹਿਬਰ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਸਾਹਿਬਾ ਉਹਨਾਂ ਬਾਰੇ ਜਿਹੜਾ ਵਾ ਉਹ ਗੱਲਾਂ ਵਾ ਜਿਹੜੀਆਂ ਬੁਰਾਈਆਂ ਆਗਾ ਉਹ ਕਰਨਗੇ ਇਸ ਲਈ ਇੱਕ ਇੱਕ ਸੰਵਿਧਾਨ ਨਿਰਵਾਤਾ ਵਾ ਉਹ ਹੈਗਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਇਸ ਲਈ ਅਸੀਂ ਚੈਲੇਂਜ ਕਰਦੇ ਆ ਮੋਹਨ ਭਾਗਵਤ ਨੂੰ ਤੇ ਭਾਰਤ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਨੂੰ ਕੀ ਇਹ ਜਿਹੜੀ ਹਰਕਤਾਂ ਕਰਦਾ ਵਾ ਆ ਨਾਲੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਜਿਹੜਾ ਵਾ ਉਹ ਦਿੱਲੀ ਦੇ ਵਿੱਚ ਸਰਕਾਰ ਤੋਂ ਵੀ ਬੇਮੁਖ ਹੋਊਗਾ ਔਰ ਪੰਜਾਬ ਦੇ ਵਿੱਚ ਵੀ ਜਿਹੜੀ ਆ ਵਾ ਹਰਕਤਾਂ ਜਿਹੜੇ ਕਰਦਾ ਉਹਦੇ ਤੋਂ ਬੇਮੁਖ ਹੋਊਗਾ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੈ ਭੀਮ ਆ ਜਿਹੜੇ ਸਾਡੇ ਭਰਾ ਕੋਈ ਮੁਸਲਿਮ ਸਮਾਜ ਤੋਂ ਆ ਕੋਈ ਬਾਹਮਣ ਸਮਾਜ ਤੋਂ ਆ ਇਹ ਸਾਰਾ ਸਮਾਜ ਦੇ ਲੋਕ ਇਕੱਠੇ ਹੋਏ ਆ ਇਹ ਜਿਹੜੀ ਉੱਚੀ ਜਿਹੜੀ ਉੱਚੀ ਚੋਟੀ ਦੇ ਲੋਕ ਜਿਹੜੇ ਬੈਠੇ ਨੇ ਰਾਜਨੀਤੀ ਕਰਦੇ ਨੇ ਇਹ ਸਾਨੂੰ ਲੜਾਉਣ ਦਾ ਕੰਮ ਕਰਦੇ ਨੇ ਹੁਣ ਤੁਸੀਂ ਦੇਖ ਸਕਦੇ ਹੋ ਸਾਰਾ ਸਰਵ ਸਮਾਜ ਇਕੱਠਾ ਵਾ ਔਰ ਇਹ ਜਦੋਂ ਵੀ ਕੋਈ ਭਾਰਤ ਦੇ ਵਿੱਚ ਇਲੈਕਸ਼ਨ ਦੇ ਟਾਈਮ ਹੁੰਦੇ ਨੇ ਇਲੈਕਸ਼ਨ ਆਂਦਾ ਵਾ ਇਹ ਉਦੋਂ ਹੀ ਦਲਤ ਸਮਾਜ ਨੂੰ ਯਾਨੀ ਕਿ ਪਿੰਚ ਮਾਰਨ ਦਾ ਕੰਮ ਕਰਦੇ ਕਿ ਵੀ ਜਾਗਦੇ ਪਏ ਸੌਂਦੇ ਪਏ ਨੇ ਇਹਨਾਂ ਨੂੰ ਇਹ ਨਹੀਂ ਪਤਾ ਜਦੋਂ ਅਸੀਂ ਦੂਜਿਆਂ ਵਾਸਤੇ ਆਪਣੇ ਇੱਕ ਤੇ ਗੋਲੀ ਖਾ ਸਕਦੇ ਆ ਤੇ ਇਹ ਤਾਂ ਫਿਰ ਵੀ ਆਪਣੇ ਸਮਾਜ ਦਾ ਕੰਮ ਹੈ ਔਰ ਜਿਹੜਾ ਬੀ ਐਨ ਰਾਉ ਸੀ ਇੱਕ ਟਾਈਪਿਸਟ ਸੀ 바ਵਾ ਸਾਹਿਬ ਦਾ ਜਿਹੜਾ ਕਿ 바ਵਾ ਸਾਹਿਬ ਬੋਲਦੇ ਸੀ ਉਹ ਲਿਖਦਾ ਸੀ ਔਰ ਇਹਨਾਂ ਨੇ ਉਹ ਗੱਲ ਬਣਾਦੀ ਝੂਠ ਝੂਠ ਦੀ ਜਿਹੜੀ ਪੰਡਾ ਉਹ ਬਣਾਤੀ ਕਿ ਜਿਹੜਾ ਸੰਵਿਧਾਨ ਲਿਖਿਆ ਵਾ ਉਹ ਬੀ ਐਨ ਰਾਉ ਨੇ ਲਿਖਿਆ ਇਹ ਸਰਾ ਸਰ ਝੂਠ ਝੂਟੀ ਖਬਰ ਹੈ ਅਸੀਂ ਇਹਦੀ ਕੜੀ ਸ਼ਬਦਾਂ ਨਾਲ ਖੇਦੀ ਕਰਦੇ ਆ ਔਰ 바ਵਾ ਸਾਹਿਬ ਸਾਡੇ ਵਾਸਤੇ ਰੱਬ ਉਸਮਾਨ ਹੈ ਜੈ ਭੀਮ ਜੈ ਭਾਰਤ